ਰਾਮਾ ਮੰਡੀ ਵਿੱਚ ਇੱਕ ਲੜਕੀ ਦੁਆਰਾ ਹਿੰਦੂ ਧਰਮ ਦੇ ਖਿਲਾਫ ਬੋਲਣ ਦਾ ਮਾਮਲਾ ਸਾਹਮਣੇ ਆਇਆ ਹੈ। ਰਾਮ ਮੰਦਿਰ ਦੇ ਖਿਲਾਫ ਬੋਲ ਬੋਲ ਕੇ ਧਾਰਮਿਕ ਭਾਵਨਾ ਭੜਕਾਉਣ ਦਾ ਮਾਮਲਾ ਆਇਆ ਹੈ। ਰਾਮਾ ਮੰਡੀ ਵਾਸੀਆਂ ਨੇ ਮੰਡੀ ਬੰਦ ਕਰਕੇ ਕੀਤਾ ਰੋਸ ਪ੍ਰਦਰਸ਼ਨ। ਲੜਕੀ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਲੜਕੀ ਦੇ ਸੋਸ਼ਲ ਮੀਡੀਆ ਤੇ ਪਾਈ ਗਈ ਵੀਡੀਓ ਨੂੰ ਲੜਕੀ ਰਾਮਾ ਮੰਡੀ ਦੇ ਸੈਲੂਨ ਦੇ ਵਿੱਚ ਕੰਮ ਕਰਦੀ ਹੈ। ਸਾਰਾ ਕੀ ਹੈ ਮਾਮਲਾ, ਆਓ ਸੁਣਾਉਂਦੇ ਹਾਂ ਪੂਰੀ ਖਬਰ।
Praise the Lord to everyone. ਮੈਂ ਇੱਕ ਵੀਡੀਓ ਦੇਖੀ ਸੀਗੀ ਜਿਹਦੇ ਵਿੱਚ ਚਰਚ ਦੇ ਕ੍ਰੋਸ ਦੇ ਉੱਪਰ ਰਾਮ ਭਗਤਾਂ ਨੇ ਆਪ ਦਾ ਝੰਡਾ ਲਹਿਰਾਇਆ, ਜਿਹਦੇ ਨਾਲ ਉਹਨਾਂ ਨੂੰ ਬੜਾ ਸਕੂਨ ਮਿਲਿਆ। ਪਰ ਇਹਨਾਂ ਨਹੀਂ ਪਤਾ ਇਹ ਝੰਡਾ ਅਸੀਂ ਲਾ ਕੇ ਆਊ ਮਾਰਾਂਗੇ ਬਾਅਦ ਵਿੱਚ। ਪਰ ਇਹਨਾਂ ਨਹੀਂ ਪਤਾ ਇਹ ਝੰਡਾ ਅਸੀਂ ਲਾ ਕੇ ਆਊ ਮਾਰਾਂਗੇ ਬਾਅਦ ਵਿੱਚ। ਪਰ ਕੋਈ ਨਾ, ਅਸੀਂ ਰਿਸਪੈਕਟ ਕਰਾਂਗੇ, ਅਸੀਂ ਆਰਾਮ ਨਾਲ ਉਤਾਰਾਂਗੇ ਔਰ ਆਰਾਮ ਨਾਲ ਰੱਖਾਂਗੇ ਸਾਈਡ ਤੇ। ਇਦਾਂ ਕਰਨ ਨਾਲ ਤੁਸੀਂ ਸਾਡੇ ਦਿਲਾਂ ਨੂੰ ਬਦਲ ਨਹੀਂ ਸਕਦੇ। ਤੁਸੀਂ ਬਾਹਰਲੀਆਂ ਚੀਜ਼ਾਂ ਕਰ ਸਕਦੇ ਹੋ, ਪਰ ਸਾਡੇ ਦਿਲਾਂ ਨੂੰ ਤੁਸੀਂ ਬਦਲ ਨਹੀਂ ਸਕਦੇ। ਜਿਹੜੇ ਸਾਡੇ ਅੰਦਰ ਪ੍ਰਭੂ ਯਿਸੂ ਮਸੀਹ ਦਾ ਲਹੂ ਆ, ਅਸੀਂ ਉਹਨੂੰ ਐਕਸੈਪਟ ਕੀਤਾ ਆ, ਯਿਸੂ ਮਸੀਹ ਨੇ ਸਾਨੂੰ ਐਕਸੈਪਟ ਕੀਤਾ ਆ। ਸੋ ਗਾਇਜ਼, ਇਹ ਸਭ ਕਰਨ ਦਾ ਕੋਈ ਫਾਇਦਾ ਨਹੀਂ। ਘੂਸੇ ਜੰਮਣ ਕੰਧਾਂ ਕੰਬਣ ਵਾਲੇ ਕੰਮ ਨਾ ਕਰਿਆ ਕਰੋ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ, ਤੁਸੀਂ ਮਹਾ ਫੁੱਦੂ ਲੱਗ ਰਹੇ ਸੀ ਇਹ ਕਰ ਰਹੇ। ਤੇ ਦੂਜੀ ਗੱਲ ਮੈਂ ਹੋਰ ਦੱਸਾਂ ਕਿ ਇੰਨੇ ਬੇਕਾਰ ਕੰਮ ਕਰਨ ਦਾ ਮੈਂ ਮੋਦੀ ਜੀ ਨੂੰ ਇੱਕ ਬੇਨਤੀ ਕਰਨਾ ਚਾਹੂੰਗੀ ਕਿ ਮੋਦੀ ਜੀ, ਮੈਨੂੰ ਲੱਗਦਾ ਤੁਹਾਡਾ ਬਣਾਇਆ ਹੋਇਆ ਮੰਦਿਰ ਘਟ ਗਿਆ ਆ, ਇਸ ਕਰਕੇ ਚਰਚਾਂ ਤੇ ਕਬਜ਼ੇ ਕਰ ਰਹੇ ਨੇ। ਪਲੀਜ਼ ਕਿਰਪਾ ਕਰਕੇ ਹੋਰ ਬਣਾਓ। ਹਾਂਜੀ, Praise the Lord to everyone. ਮੈਂ ਬਹੁਤ ਹੀ ਜ਼ਿਆਦਾ ਹੈਰਾਨ ਆ ਕਿ ਰਾਮਾ ਮੰਡੀ ਦੇ ਗਰੁੱਪ ਦੇ ਵਿੱਚ ਮੇਰੀ ਇੱਕ ਵੀਡੀਓ ਦਾ ਮਿਸਯੂਜ਼ ਕੀਤਾ ਜਾ ਰਿਹਾ। ਮੈਂ ਵੀਡੀਓ ਅਪਡੇਟ ਪਾਈ ਸੀਗੀ, ਪਰ ਮੈਂ ਇਹ ਹਿੰਦੂ ਕਮਿਊਨਿਟੀ ਦੇ ਖਿਲਾਫ 'ਚ ਵੀਡੀਓ ਨਹੀਂ ਪਾਈ ਸੀਗੀ। ਮੈਂ ਉਹਨਾਂ ਲਈ ਵੀਡੀਓ ਪਾਈ ਸੀਗੀ ਜਿਨ੍ਹਾਂ ਲੋਕਾਂ ਨੇ ਚਰਚ 'ਚ ਜਾ ਕੇ ਚਰਚ ਦੇ ਕ੍ਰੋਸ ਨੂੰ ਤੋੜ ਤੋੜ ਕੇ ਉੱਥੇ ਰਾਮ ਨਾਮ ਦਾ ਝੰਡਾ ਲਗਾਇਆ ਸੀਗਾ। ਮੈਂ ਉਹਨਾਂ ਲਈ ਪਾਈ ਸੀਗੀ ਜਿਨ੍ਹਾਂ ਨੇ ਇੱਕ ਪਰਸਨ ਨੂੰ ਜਿਹੜਾ ਕਿ ਪ੍ਰਚਾਰ ਕਰ ਰਿਹਾ ਸੀਗਾ, ਪਾਸਟਰ ਸੀ ਉਹ ਜਾਂ ਲੜਕਾ ਸੀਗਾ ਕੋਈ ਜਿਹੜਾ ਕ੍ਰਿਸਚੀਅਨ ਕਮਿਊਨਿਟੀ ਤੋਂ ਸੀਗਾ, ਉਹਨੂੰ ਖੜਾ ਕਰਕੇ ਔਰ ਉਹਦੇ ਤੋਂ ਰਾਮ ਨਾਮ ਬੁਲਵਾਇਆ ਜ਼ਬਰਦਸਤੀ। ਸਿਰਫ ਉਹਨਾਂ ਦੇ ਲਈ ਮੈਂ ਇਹ ਵੀਡੀਓ ਪਾਈ ਸੀਗੀ ਜਿਹਨੂੰ ਰਾਮਾ ਮੰਡੀ ਗਰੁੱਪ ਦੇ ਵਿੱਚ ਮਿਸਯੂਜ਼ ਕੀਤਾ ਜਾ ਰਿਹਾ। ਔਰ ਇਹ ਅਫਸੋਸ ਦੀ ਗੱਲ ਆ ਕਿ ਜਿੱਥੇ ਸਾਨੂੰ ਰੋਂਗ ਚੀਜ਼ਾਂ ਦੇ ਖਿਲਾਫ ਖੜਾ ਹੋਣਾ ਚਾਹੀਦਾ, ਉੱਥੇ ਲੋਕ ਮੇਰੇ ਹੀ ਖਿਲਾਫ ਖੜੇ ਹੋ ਗਏ। ਕੋਈ ਗੱਲ ਨਹੀਂ, ਸਭ ਨੂੰ ਬਲੈਸਿੰਗਸ ਆ। ਜੇ ਕਿਸੇ ਦਾ ਵੀ ਕੋਈ ਵੀ ਮੈਂ ਹਿੰਦੂ ਜਾਂ ਸਿੱਖ ਜਾਂ ਮੁਸਲਿਮ ਕਮਿਊਨਿਟੀ ਦੇ ਖਿਲਾਫ ਨਹੀਂ ਆ। ਮੈਂ ਖੁਦ ਇੱਕ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਔਰ ਮੇਰਾ ਇੱਕ ਸਿੰਪਲ ਪੁਆਇੰਟ ਸੀਗਾ, ਸਿਰਫ ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਸੀਗਾ ਮੈਂ, ਨਾ ਕਿ ਹਿੰਦੂ ਕਮਿਊਨਿਟੀ ਬਾਰੇ ਕੁਝ ਬੋਲਿਆ ਸੀਗਾ। ਔਰ ਰਾਮਾ ਮੰਡੀ ਦੇ ਵਿੱਚ ਜੋ ਗਰੁੱਪ ਦੇ ਵਿੱਚ ਇਹ ਵੀਡੀਓ ਪਾ ਕੇ ਤੁਸੀਂ ਸਾਬਿਤ ਕਰ ਰਹੇ ਹੋ ਕਿ ਇਹ ਦੇਖੋ ਹਿੰਦੂ ਕਮਿਊਨਿਟੀ ਦੇ ਖਿਲਾਫ ਬੋਲ ਰਹੀ ਆ, ਦੇਖੋ ਹਿੰਦੂ ਲੋਕਾਂ ਰਾਮ ਜੀ ਦੇ ਖਿਲਾਫ ਬੋਲਿਆ ਜਾ ਰਿਹਾ, ਜਦ ਕਿ ਮੈਂ ਖਿਲਾਫਤ ਦੇ ਵਿੱਚ ਇੱਕ ਵਰਡ ਨਹੀਂ ਬੋਲਿਆ। ਤੁਸੀਂ ਉੱਥੇ ਕਿਉਂ ਨਹੀਂ ਬੋਲਦੇ ਜਿੱਥੇ ਇੰਨਾ ਕੁਝ ਕ੍ਰਿਸਚੀਅਨ ਕਮਿਊਨਿਟੀ ਦਾ ਰੋਂਗ ਹੋਇਆ, ਜਿੱਥੇ ਚਰਚਿਸ ਨੂੰ ਤੋੜਿਆ ਗਿਆ, ਪਾਸਟਰਸ ਨੂੰ ਜ਼ਿੰਦਾ ਜਲਾ ਦਿੱਤਾ ਗਿਆ, ਉੱਥੇ ਕਿਉਂ ਨਹੀਂ ਬੋਲਿਆ ਗਿਆ? ਅੱਜ ਚਰਚ ਦੇ ਵਿੱਚ ਹਰ ਕਿਸੇ ਨੇ ਸੈਲੀਬ੍ਰੇਟ ਕੀਤਾ, ਹਰ ਚੀਜ਼ ਨੂੰ ਸੈਲੀਬ੍ਰੇਟ ਕੀਤਾ ਜਾਂਦਾ। 25 ਦਸੰਬਰ ਆਉਂਦੀ ਤਾਂ ਵੀ ਸੈਲੀਬ੍ਰੇਸ਼ਨ ਹੁੰਦੀ ਆ। ਤੁਹਾਡੇ ਆ ਰੀਸੈਂਟ ਹੀ ਮੰਦਿਰ ਦਾ ਜਿਹੜਾ ਉਦਘਾਟਨ ਕੀਤਾ ਗਿਆ ਸੀਗਾ, ਉਹਦੀ ਵੀ ਸੈਲੀਬ੍ਰੇਸ਼ਨ ਹੋਈ ਸੀਗੀ। ਤਾਂ ਕਿਸੇ ਵੀ ਪੁਆਇੰਟ ਤੇ ਤਾਂ ਕੋਈ ਉਹ ਚੀਜ਼ ਨਹੀਂ ਬੋਲੇਗੀ। ਤੁਸੀਂ ਮੇਰਾ ਇੱਕ ਕਲਿੱਪ ਉਠਾ ਕੇ ਉਹਨੂੰ ਰੋਂਗਲੀ ਯੂਜ਼ ਕੀਤਾ।
ਹਿੰਦੂ ਧਰੋਹੀ ਮਿਸ਼ਨਰੀਆਂ ਵੱਲੋਂ ਬਹੁਤ ਹੀ ਸਾਜ਼ਿਸ਼ ਦੇ ਨਾਲ ਜਦੋਂ ਪੂਰਾ ਦੇਸ਼ ਰਾਮਮਈ ਵਾਤਾਵਰਨ ਦੇ ਵਿੱਚ ਸੀ ਤਾਂ ਉਹਨਾਂ ਨੇ ਸਾਡੇ ਹਿੰਦੂ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਬਹੁਤ ਆਪੱਤੀਜਨਕ ਸ਼ਬਦ ਬੋਲੇ। ਇੱਕ ਉਹਨਾਂ ਦੀ ਲੜਕੀ ਆ ਇਸ਼ਾਨ ਸ਼ਾਇਨਾ, ਉਸ ਵੱਲੋਂ ਵੀਡੀਓ ਇੱਕ ਭੇਜੀ ਗਈ ਹੈ ਜਿਹਦੇ ਵਿੱਚ ਜ਼ਬਰਦਸਤੀ ਕਹਿੰਦੇ ਸਾਤੋਂ ਜੈ ਸ਼੍ਰੀ ਰਾਮ ਬੁਲਾਇਆ ਜਾ ਰਿਹਾ, ਸਾਡੀਆਂ ਮਾਵਾਂ ਭੈਣਾਂ ਬਾਰੇ ਬਹੁਤ ਅਪਸ਼ਬਦ ਬੋਲੇ ਆ ਜੋ ਬਰਦਾਸ਼ਤ ਕਰਨ ਯੋਗ ਨਹੀਂ ਸੀ। ਅੱਜ ਰਾਮੇ ਦੀਆਂ ਸਮੂਹਕ ਵਪਾਰਕ ਧਾਰਮਿਕ ਜਥੇਬੰਦੀਆਂ ਵੱਲੋਂ ਰਾਮਾ ਮੰਡੀ ਬੰਦ ਕਰਕੇ ਉਸ ਸਾਜ਼ਿਸ਼ਕਾਰੀਆਂ ਦੇ ਖਿਲਾਫ ਕਾਰਵਾਈ ਕਰਾਉਣ ਲਈ ਅਸੀਂ ਦਰਖਾਸਤ ਦਿੱਤੀ ਸੀ, ਜਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਮਜਬੂਰਨ ਸਾਨੂੰ ਮੰਡੀ ਬੰਦ ਕਰਕੇ ਥਾਣੇ ਦਾ ਘਿਰਾਵ ਕਰਕੇ ਅਸੀਂ FIR ਦਰਜ ਕਰਾਈ ਆ, ਪਰ ਸਾਨੂੰ ਹਜੇ ਤੱਕ ਵਿਸ਼ਵਾਸ ਨਹੀਂ ਪ੍ਰਸ਼ਾਸਨ ਤੇ ਕਿ ਉਸ ਲੜਕੀ ਨੂੰ ਇਹ ਗ੍ਰਿਫਤਾਰ ਕਰਨਗੇ। ਸਾਡਾ ਇਹ ਧਰਨਾ ਉਨੀ ਦੇਰ ਤੱਕ ਜਾਰੀ ਰਹੂਗਾ ਜਿੰਨੀ ਦੇਰ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕਰਦੇ, ਔਰ ਉਸ ਦੇ ਪਿੱਛੇ ਕੌਣ ਐਸੇ ਸਾਜ਼ਿਸ਼ਕਾਰੀ ਆ ਉਹਨਾਂ ਦੇ ਜੁਰਮ ਦੇ ਵਿੱਚ ਵਾਧਾ ਕੀਤਾ ਜਾਵੇ, 120 20 ਤੇ 153 ਦੀਆਂ ਧਾਰਾਂ ਲਾਈਆਂ ਜਾਣ, ਨਹੀਂ ਤਾਂ ਇਸ ਦੇ ਬੜੇ ਗੰਭੀਰ ਪਰਿਣਾਮ ਨਿਕਲਣਗੇ ਔਰ ਇਸ ਤੋਂ ਬਾਅਦ ਹਿੰਦੂ ਸਮਾਜ ਚੁੱਪ ਕਰਕੇ ਨਹੀਂ ਬੈਠੇਗਾ। ਅਸੀਂ ਇਸ ਤਰ੍ਹਾਂ ਦੀ ਕੋਈ ਬੇਅਦਬੀ ਨਹੀਂ ਸਹਾਂਗੇ। ਪੰਜਾਬ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਐਸੀਆਂ ਜਿਹੜੀਆਂ ਵਿਦੇਸ਼ੀ ਤਾਕਤਾਂ ਹੈ ਜਾਂ ਜਿਹੜੀਆਂ ਦੇਸ਼ ਦੇ ਵਿੱਚ ਵਿਭਾਜਨ ਕਰਨ ਵਾਲੀਆਂ ਸ਼ਕਤੀਆਂ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਵਰਨਾ ਇਸ ਦੇ ਬਹੁਤ ਗੰਭੀਰ ਨਤੀਜੇ ਨਿਕਲਣਗੇ। ਇਸ ਤੋਂ ਹੱਦ ਹੋ ਗਈ ਆ ਬਰਦਾਸ਼ਤ ਕਰਨ ਦੀ, ਇਸ ਤੋਂ ਬਾਅਦ ਸਾਡਾ ਹੁਣ ਬਰਦਾਸ਼ਤ ਕਰਨ ਦਾ ਮਾਦਾ ਨਹੀਂ ਹੈ। ਕਦੇ ਵੀ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤੇ ਇਹਦੀ ਪੰਜਾਬ ਸਰਕਾਰ ਔਰ ਪੰਜਾਬ ਪ੍ਰਸ਼ਾਸਨ ਜ਼ਿੰਮੇਵਾਰ ਹੋਵੇ।
ਧਾਰਮਿਕ ਭਾਵਨਾ ਭੜਕਾਉਣ ਦਾ ਮਾਮਲਾ ਦਰਜ ਹੋਇਆ ਗਿਆ ਇੱਕ ਮਹਿਲਾ ਤੇ, ਕੀ ਉਹਦੇ ਖਿਲਾਫ ਐਲੀਗੇਸ਼ਨ ਸੀ, ਕੀ ਹੋਇਆ ਮਾਮਲਾ ਪੂਰਾ?
ਇਹ ਇੱਕ ਸ਼ਾਈਨਾ ਨਾਂ ਦੀ ਲੜਕੀ ਆ ਰਾਮਾ ਮੰਡੀ ਦੀ। ਸੋ ਉਹਨੇ ਇੱਕ ਵੀਡੀਓ ਕੱਲ੍ਹ ਬਣਾ ਕੇ ਉਹ ਸੋਸ਼ਲ ਮੀਡੀਆ 'ਤੇ ਵਾਇਰਲ ਕੀਤੀ ਸੀ, ਜਿਹਦੇ 'ਚ ਉਹਨੇ ਹਿੰਦੂ ਕਮਿਊਨਿਟੀ ਬਾਰੇ ਜਾਂ ਹਿੰਦੂ ਜਿਹੜੇ ਸਾਡੇ ਗੁਰੂਸ ਨੇ ਉਹਨਾਂ ਬਾਰੇ ਉਹਨੇ ਮਾੜੀ ਸ਼ਬਦਾਵਲੀ ਵਰਤੀ ਸੀਗੀ। ਸੋ ਇਹਨੂੰ ਜਿਹੜਾ ਹੈਗਾ ਵਾ ਉਹ ਰਾਊਂਡ ਅਪ ਕਰ ਲਿਆ ਗਿਆ। ਇਹਦੇ ਖਿਲਾਫ ਥਾਣੇ ਰਾਮੇ ਦੇ ਵਿੱਚ ਮੁਕੱਦਮਾ ਨੰਬਰ 8 295 ਏ ਤਹਿਤ ਦਰਜ ਕੀਤਾ ਗਿਆ ਔਰ ਇਹਨੂੰ ਉਹਦੇ ਵਿੱਚ ਅਰੈਸਟ ਕਰ ਲਿਆ। ਫਰਦਰ ਜਿਹੜਾ ਹੈਗਾ ਵਾ ਇਨਵੈਸਟੀਗੇਸ਼ਨ ਕਰਕੇ ਜੋ ਵੀ ਇਹਦੇ ਖਿਲਾਫ ਚਾਰਜਿਸ ਆ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ। ਸੋ ਅਗਲੀ ਕਾਰਵਾਈ ਜਿਹੜੀ ਆ ਉਹ ਮਾਣਯੋਗ ਅਦਾਲਤ 'ਚ ਚੱਲੂਗੀ।
ਕੁਛ ਐਜੀਟੇਸ਼ਨ ਵੀ ਲੋਕ ਸਰ ਉੱਥੇ ਕਰ ਰਹੇ ਸੀ, ਕੋਈ ਡਿਮਾਂਡ ਕਰ ਰਹੇ ਸੀ FIR ਦੀ, ਉਹ ਸੈਟੀਸਫਾਈਡ ਨੇ?
ਹਾਂ, ਕਈ ਜਿਹੜੇ ਹੈ, ਹਾਂ, ਐਜੀਟੇਸ਼ਨਸ ਦੇ ਵਿੱਚ ਕਈ ਜਿਹੜੇ ਸਾਡੇ ਹਿੰਦੂ ਉੱਥੋਂ ਦੇ ਕਮਿਊਨਿਟੀ ਦੇ ਲੋਕ ਸੀਗੇ, ਉਹਨਾਂ ਨੇ ਇਹਦੇ 'ਚ ਥੋੜ੍ਹਾ ਜਿਹੜਾ ਹੈ ਪ੍ਰੋਟੈਸਟ ਜਿਹੜਾ ਕੀਤਾ ਸੀਗਾ ਇਸ ਵੀਡੀਓ ਨੂੰ ਵੇਖ ਕੇ। ਉਹਨਾਂ ਨੂੰ ਫਿਰ ਜਿਹੜਾ ਅਸੀਂ ਉਹਨਾਂ ਨੂੰ ਸਾਰਾ ਸਮਝਾ ਕੇ ਔਰ ਇਹਨੂੰ ਜਿਹੜੀ ਅਕਿਊਜ਼ ਸੀਗੀ ਉਹਨੂੰ ਬਿਨਾਂ ਦੇਰੀ ਅਰੈਸਟ ਕੀਤਾ, ਜਿਹਦੇ ਨਾਲ ਉਹ ਸਾਰੇ ਸੈਟਿਸਫਾਈਡ ਨੇ ਐਂਡ ਬਿਲਕੁਲ ਜਿਹੜਾ ਹੈਗਾ ਅਮਨ ਕਾਨੂੰਨ ਦੀ ਸਥਿਤੀ ਬਿਲਕੁਲ ਨਾਰਮਲ ਹੈ।
ਸਰ, ਕੰਮ ਕੀ ਕਰਦੀ ਨੇ ਮਹਿਲਾ ਇਹ?
ਇਹ ਕੋਈ ਵੀਡੀਓ ਪਾਰਲਰ ਦੇ ਉਹਦੇ 'ਚ, ਸੌਰੀ, ਬਿਊਟੀ ਪਾਰਲਰ ਦੇ ਵਿੱਚ ਕੰਮ ਕਰਦੀ ਹੈ ਔਰ ਪਿੱਛੋਂ ਇਹ ਪਹਿਲਾਂ ਕਪੂਰਥਲੇ ਦੀ ਰਹਿਣ ਵਾਲੀ ਸੀ, ਹੁਣ ਇਹ ਰਾਮੇ ਰਹਿ ਰਹੀ ਹੈ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।